ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Baaz Rajoke. ਹੋਪ I hope ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਸ਼ਹੀਦੀ ਦਿਹਾੜੇ ਲੰਘ ਗਏ ਨੇ ਤੇ ਨਵਾਂ ਸਾਲ ਹੁਣ ਆਉਣ ਵਾਲਾ ਹੈ ਤੇ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਨਵਾਂ ਸਾਲ ਆਪ ਸਭ ਦੇ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਤੇ ਲੋਹੜੀ ਦੇ ਲਈ ਮੈਂ ਖਾਸ ਗੱਲ ਕਰਨੀ ਚਾਹੁੰਦਾ। ਲੋਹੜੀ ਦੇ ਉੱਪਰ ਜਿਹੜਾ ਚਾਈਨਾ ਡੋਰ ਆ, ਉਹਦਾ ਘੱਟ ਇਸਤੇਮਾਲ ਕੀਤਾ ਜਾਵੇ, ਬਲਕਿ ਕੀਤਾ ਹੀ ਨਾ ਜਾਵੇ, ਕਿਉਂਕਿ ਉਹ ਬੈਨ ਆ ਤੇ ਉਹਦੇ ਗੱਟੂ ਦੇ ਉੱਤੇ ਵੀ ਲਿਖਿਆ ਲਿਖ ਕੇ ਦਿੰਦੇ ਆ "Don't use for kite flying", ਠੀਕ ਹੈ, ਕਿ ਉਹਦੇ ਨਾਲ ਅਸੀਂ ਜਿਹੜੀ ਆ ਪਤੰਗਬਾਜ਼ੀ ਆ ਉਹ ਨਹੀਂ ਕਰਨੀ, ਠੀਕ ਹੈ। ਔਰ ਦੂਜੀ ਗੱਲ ਹੈ ਕਿ ਜਿਹੜੀ ਸਿੰਪਲ ਧਾਗਾ ਡੋਰ ਹੈ, ਉਹਦਾ ਕੋਈ ਆਪਾਂ ਨੂੰ ਜਿਹੜਾ ਗੱਟੂ ਹੈ ਉਹ ਮਿਲਦਾ ਹੈ ਚਾਰ ਸੌ ਰੁਪਏ ਦਾ, ਸਾਢੇ ਤਿੰਨ ਸੌ ਚਾਰ ਸੌ ਦੇ ਵਿੱਚ ਮਿਲ ਜਾਂਦਾ ਹੈ। ਉਹ ਚਾਈਨਾ ਨੂੰ ਕੱਟਣ ਵਾਸਤੇ ਬਹੁਤ ਵਧੀਆ ਹੈ। ਇਸ ਕਰਕੇ ਉਹਦੇ ਨਾਲ ਆਪਣੀ ਲੋਹੜੀ ਦੇ ਤਿਉਹਾਰ ਨੂੰ ਜਿਹੜਾ ਮਨਾਓ ਤੇ ਇਹ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰੋ। ਅੰਮ੍ਰਿਤਸਰ ਦੇ ਵਿੱਚ ਕਿਸੇ ਵੀ ਦੁਕਾਨ ਤੋਂ ਮਿਲ ਜਾਂਦਾ, ਕਿਉਂਕਿ ਇਹ ਲੀਗਲ ਹੈ, ਅਨਲੀਗਲ ਨਹੀਂ ਹੈ। ਜਿਹੜੀ ਚਾਈਨਾ ਹੈ ਉਹ ਅਨਲੀਗਲ ਹੈ। ਇਸ ਕਰਕੇ ਤੁਸੀਂ ਸਾਰੇ ਧਾਗਾ ਡੋਰ ਨਾ ਉਡਾਓ। ਪਿੰਨੇ, ਚਰਖੜੀਆਂ, ਗੱਟੂ ਉਹਦੇ ਮਿਲਦੇ ਹੈਗੇ ਆ ਧਾਗਾ ਡੋਰ ਦੇ। ਤੇ ਆਪ ਸਭ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਚਾਈਨਾ ਦੀ ਡੋਰ ਨੂੰ ਨਾ ਯੂਜ਼ ਕੀਤਾ ਜਾਵੇ, ਕਿਉਂਕਿ ਮੁਲਾਜ਼ਮ ਉਹਨਾਂ ਨੂੰ ਫੜਦੇ ਵੀ ਆ ਤੇ ਉਹਨਾਂ ਦੀ ਜ਼ਿੰਮੇਵਾਰੀ ਆ, ਕਿਉਂਕਿ ਪ੍ਰਸ਼ਾਸਨ ਨੂੰ ਇਸੇ ਕੰਮ ਲਈ ਲਾਇਆ ਜਾਣਾ ਹੈ ਕਿ ਤੁਸੀਂ ਜਿੱਥੇ ਵੀ ਚਾਈਨਾ ਡੋਰ ਵਿਕ ਰਹੀ ਆ ਜਾਂ ਕੋਈ ਦੇ ਰਿਹਾ ਹੈ ਤੇ ਉਸ ਨੂੰ ਫੜੋ, ਠੀਕ ਹੈ। ਤੇ ਇਹਦੇ ਵਿੱਚ ਕੋਈ ਗੁੱਸੇ ਵਾਲੀ ਗੱਲ ਨਹੀਂ, ਉਹਨਾਂ ਦੀ ਡਿਊਟੀ ਉਹਨਾਂ ਨੇ ਕਰਨਾ, ਮੁਲਾਜ਼ਮਾਂ ਦੀ ਡਿਊਟੀ ਹੈ, ਠੀਕ ਹੈ। ਤੇ ਦੂਜੀ ਗੱਲ, ਜਦੋਂ ਗੱਟੂ ਦੇ ਉੱਪਰ ਲਿਖਿਆ ਗਿਆ ਹੈ ਕਿ ਇਹਦੇ ਨਾਲ ਨਹੀਂ ਉਡਾਉਣੀ ਹੈ ਤਾਂ ਨਹੀਂ ਉਡਾਉਣੀ। ਕੁਝ ਲੋਕ ਸਵਾਲ ਕਰਦੇ ਆ ਕਿਉਂ ਨਹੀਂ ਇਹਨੂੰ ਕਿਉਂ ਨਹੀਂ ਇਹਨੂੰ ਬੰਦ ਕਿਉਂ ਨਹੀਂ ਕਰ ਦਿੰਦੇ, ਇਹ ਬੈਨ ਆ ਤਾਂ ਇਹਨੂੰ ਫਿਰ ਚੰਗੀ ਤਰ੍ਹਾਂ ਬੈਨ ਕਰੋ ਕਿ ਕੰਪਨੀਆਂ ਬੰਦ ਕੰਪਨੀਆਂ ਬੰਦ ਨਹੀਂ ਕਰ ਸਕਦੇ, ਕਿਉਂਕਿ ਉਹ ਜਿਹੜੀ ਚਾਈਨਾ ਦੀ ਡੋਰ ਹੈ ਨਾ, ਅਸੀਂ ਜਿਹਨੂੰ ਡੋਰ ਦੇ ਨਾਮ ਨਾਲ ਜਾਣਦੇ, ਉਹ ਕਿਸੇ ਹੋਰ ਚੀਜ਼ ਵਾਸਤੇ ਬਣੀ ਹੈ, ਠੀਕ ਹੈ, ਨਾ ਕਿ ਕਾਈਟ ਫਲਾਈਂਗ ਵਾਸਤੇ। ਉਹਦੇ ਉੱਪਰ ਲਿਖ ਕੇ ਦਿੱਤਾ ਗਿਆ ਮੋਟਾ ਮੋਟਾ। ਤੁਸੀਂ ਜਦੋਂ ਵੀ ਕਦੇ ਗੱਟੂ ਖਰੀਦਦੇ ਹੋ, ਇਸ ਵਾਰੀ ਵੀ ਵਿਕਣਗੇ ਜ਼ਰੂਰ, ਇਹ ਨਹੀਂ ਮੈਂ ਕਹਿੰਦਾ ਕਿ ਵਿਕਣੇ ਨਹੀਂ ਆ, ਵਿਕਣਗੇ। ਉਹਦੇ ਉੱਪਰ ਲਿਖਿਆ ਦੇਖਿਓ ਕਿ ਉਹਦੇ ਉੱਪਰ ਲਿਖਿਆ ਕੀ ਹੈ। ਤੁਹਾਨੂੰ ਇਹ ਲਿਖਿਆ ਮਿਲੇਗਾ ਉਹਦੇ ਉੱਪਰ ਕਿ ਹਾਂਜੀ, ਕਿ ਇਹਦੇ ਨਾਲ ਕਾਈਟ ਫਲਾਈਂਗ ਨਹੀਂ ਕਰਨੀ, ਠੀਕ ਹੈ। ਤਾਂ ਧਾਗਾ ਸਿੰਪਲ ਡੋਰ ਨਾਲ ਵੱਧ ਤੋਂ ਵੱਧ ਤਿਉਹਾਰ ਨੂੰ ਮਨਾਇਓ। ਤੇ ਦੂਜੀ ਗੱਲ ਹੈ, ਬਾਈ ਚਾਂਸ ਇਹ ਜਦੋਂ ਆਪਾਂ ਸੜਕਾਂ ਦੇ ਉੱਪਰੋਂ ਲੰਘਦੇ ਹਾਂ, ਆਪਣੇ ਗਲ 'ਚ ਪੈ ਜਾਂਦੀ ਹੈ, ਚਾਈਨਾ ਦੀ ਡੋਰ ਵੀ ਪੈ ਜਾਂਦੀ ਹੈ, ਠੀਕ ਹੈ, ਧਾਗਾ ਟੁੱਟ ਜਾਂਦੀ ਹੈ, ਪਰ ਜਿਹੜੀ ਚਾਈਨਾ ਇਹ ਟੁੱਟਦੀ ਨਹੀਂ ਹੈ। ਤਾਂ ਆਪ ਸਭ ਨੇ ਦੇਖਿਆ ਹੋਏਗਾ ਕਿ ਇਹ ਉਲਟੀ ਲੰਬੀ ਹੁੰਦੀ ਜਾਂਦੀ ਹੈ। ਜਦੋਂ ਇਹਨੂੰ ਪੂਰਾ ਤਣਾਅ ਪੈਂਦਾ, ਲੰਬੀ ਹੁੰਦੀ ਜਗ੍ਹਾ ਨਹੀਂ ਹੁੰਦੀ, ਇਹਦੀ ਸਪੇਸ ਨਹੀਂ ਹੁੰਦੀ, ਫਿਰ ਜਾ ਕੇ ਉਹ ਟੁੱਟਦੀ ਹੈ। ਤੇ ਆਪ ਸਭ ਦੇ ਅੱਗੇ ਹੱਥ ਬੰਨ੍ਹ ਕੇ ਹੰਬਲ ਰਿਕੁਐਸਟ ਆ ਕਿ ਚਾਈਨਾ ਦੀ ਡੋਰ ਨਾਲ ਪਤੰਗ ਨੂੰ ਨਾ ਉਡਾਇਓ, ਲੋਹੜੀ ਦਾ ਤਿਉਹਾਰ ਉਹਦੇ ਨਾਲ ਨਾ ਮਨਾਇਓ, ਠੀਕ ਹੈ ਜੀ। ਤੇ ਬਾਕੀ ਧੰਨਵਾਦ ਹੈ। ਮੈਂ ਤੁਹਾਡਾ ਆਪਣਾ ਸ਼ੇਰਾ ਰਾਜੋਕੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਆਹ ਵੀਡੀਓ ਨੂੰ, ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਗੱਟੂ ਚਾਈਨਾ ਦੇ ਪੇਟੀ ਲਿਆ।